ਸਮਰਾਲਾ ਦੇ ਮੁੱਖ ਬਾਜ਼ਾਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਹ ਉਦਘਾਟਨ ਐਮਪੀ ਡਾਕਟਰ ਅਮਰ ਸਿੰਘ ਵੱਲੋਂ ਕੀਤਾ ਗਿਆ। ਡਾਕਟਰ ਅਮਰ ਸਿੰਘ ਦੇ ਨਾਲ ਸਮਰਾਲਾ ਹਲਕਾ ਕਾਂਗਰਸ ਇੰਚਾਰਜ ਰਾਜਾ ਗਿਲ ਸਮੇਤ ਸੈਂਕੜੇ ਸਮਰਥਕ ਮੌਜੂਦ ਰਹੇ। जी। मेरा पूरी तरह गया। मैं सारे विधानसभा हल्किया बदल बदल के हल्किया जा रहा अज जिम्मे मैं समराल हल्के चाह कैं खे परसो पायल मैं ਸਾਨਨੇ ਵਾਲ ਹਲਕੇ ਸੀ ਉਦੋਂ ਪਹਿਲਾ ਇੱਕ ਦਿਨ ਹਾਈ ਕੋਰਟ ਸੀ ਉਦੋਂ ਪਹਿਲਾ ਇੱਕ ਦਿਨ ਬਸੀ ਪਟਾਣਾ ਸੀ ਇਸ ਤਰ੍ਹਾਂ ਅਮਰਗੜ ਸੀ ਇਸ ਤਰ੍ਹਾਂ ਕਰਕੇ ਮਤਲਬ ਇੱਕ ਰਾਉਂਡ ਦਾ ਸਾਰਾ ਤਰੇ ਤਰੇ ਜਿਆਦਾਤਰ ਪਾਰਲੀਮੈਂਟ ਕਵਰ ਹੋ ਗਈ ਆ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪੌਂਸ ਬਹੁਤ ਬੋਸਟਿਵ ਮਿਲ ਰਿਹਾ ਦੋ ਗੱਲਾਂ ਤੇ ਇੱਕ ਤਾਂ ਲੋਕ ਇੰਦਰ ਦੇ ਸਰਕਾਰ ਆਜਵਾ ਦੀ ਸਰਕਾਰ ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨੇ ਕਿਸਾਨ ਪਰ ਆਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ ਕਿੰਨਾ ਨੇ ਕਦੇ ਵੀ ਭਗਾਈ ਦਾ بے ਰੁਜ਼ਗਾਰੀ ਦਾ ਜਿਹੜੇ ਮੁਕਦੇ ਆ ਇਸ ਮੁਲਕ ਦੇ ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ ਦੂਸਰਾ ਜਿਹੜਾ ਆ ਜਿਹੜੀ ਝਾੜੂ ਪਾਰਟੀ ਆ ਦੇਖੋ ਜਿੱਤੇ ਵੀ ਅਸੀਂ ਜਾ ਰਹੇ ਆ ਲੋਕ ਕਹਿ ਰਹੇ ਆ ਇਹ ਇਹਨਾਂ ਅਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ ਕਿ ਸਾਨੂੰ ਸਾਨੂੰ ਝੂਠੇ ਵਾਦੇ ਕਰਕੇ ਸਾਡੇ ਤੋਂ ਵੋਟਾਂ ਲੈ ਲੀਆਂ ਔਰ ਅਸੀਂ ਇਸ ਬਾਰੇ ਇਹਨਾਂ ਨੂੰ ਸਬਕ ਸਿਖਾਵਾਂ ਤੁਹਾਡਾ ਕੋਈ ਮੈਨੀਫੈਸਟੋ ਦੇ ਦੋ ਦੁਗਗੇ ਚੋਣ ਮੈਨੀਫੈਸਟੋ ਕਰਨ ਕਰਦੇ ਹੋਣੇ ਲੋਕੀ ਨਹੀਂ ਇਹ ਇਹਨੀਆਂ ਗੱਲਾਂ ਜਿਹੜੇ ਇਹਨਾਂ ਡਿਟੇਲਸ ਆ ਤੇ ਕੋ ਭਾਜਪਾ ਦੇ ਦਾ ਜੇ ਕੈਂਡੀਡੇਟ ਕੀ ਕਿ ਦਿੱਤਾ ਜਾ ਰੂਆ ਦਾ ਤੇ ਆ ਤੇ ਉਹ ਕਦੇ ਮੈਨੀਫੈਸਟੋ ਜਾਰੀ ਨਹੀਂ ਜਾਂਦੇ ਹਲੇ ਐਵੇਂ ਹੀ ਕੁਝ ਪੋਰ ਬਾਲ ਕੇ ਫਿੱਕਰ ਜਾਂਦੇ ਹੁੰਦੇ ਇਹ ਕੌਂਸਲ ਪਾਰਟੀ ਹੈ ਜਿਹੜੀ ਡਿਟੇਲਡ ਮੈਨੀਫੈਸਟੋ ਜਾਰੀ ਕਰਦੇ ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਦੇ ਸਾਡੀ ਸਰਕਾਰ ਕੇਂਦਰਤ ਮੰਦੀਆਂ ਤੇ ਅਸੀਂ ਆ ਚੀਜ਼ਾਂ ਕਰਕੇ ਰਿਹਾ ਕੱਟ ਜੋ ਲਾਕ ਤੋਂ ਅੰਦਰ ਵਧੀ ਤੇ ਦੂਜੇ ਬਸੇ ਇਹ ਵੀ ਕਹਿੰਦੇ ਜਿਹੜੇ ਚਮਚਾਗਰੀ ਕਰਦੇ ਸੀ ਉਹਨਾਂ ਨੂੰ ਫੇਰ ਤੋਂ ਹੋ ਗਈ। ਅਰੇ ਯਾਰ ਕੀ ਸਵਾਲ ਪੁੱਛ ਰਹੇ ਹੋ ਆਦਰ ਆਦਰ ਨਹੀਂ ਹੈ। ਪੰਜਾਬ 'ਚ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਨਾਲ ਸੁਲਤਾਨੀ ਨਹੀਂ ਕੀਤਾ। ਇਹ ਜੀ दूसਰੇ ਸੋਪਿਆਂ 'ਚ ਹੋ ਗਿਆ। ਦੂਸਰੇ ਸੋਪਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ। ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਦੇ ਵਿਦਿਦਾਂ ਤੇ ਮਾਦੇੰ ਤੋਂ ਔਰ ਦੂਸਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਤੀਆਂ ਕਿੱਤੇ ਅਸੀਂ ਇਹਦੇ ਕਾਂਗਰਸ ਦਾ ਵਰਕਰ ਵੀ ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਨਾਂ ਨਾਲ ਆਪਾਂ ਮਿਲਦੇ ਨਹੀਂ ਡੰਣਾ ਤੇ ਅਸੀਂ ਉਹਨਾਂ ਦੇ ਖਿਰਾਬ ਲੜ ਰਹੇ ਹਾਂ ਸਮਾਜਵਾਦੀ ਪਾਰਟੀ ਤੁਹਾਡੇ ਨਾਲ ਖੜੀ ਹੋ ਗਈ ਬਿਲਕੁਲ ਸਮਾਜਵਾਦੀ ਪਾਰਟੀ ਸਾਡੇ ਨਾਲ ਔਰ ਬਾਸਵਾਰੀਆਂ ਕਿਸਾਨ ਜੱਥੇਬੰਦੀਆਂ ਸਾਰੀਆਂ ਔਰ ਬਹੁਤ ਸਾਰੇ ਲੋਗ EMPLOYEES ਉਹ ਸਾਰੀਆਂ ਜੱਥੇਬੰਦੀਆਂ ਨਵੇਂ ਗਾਦੀ ਦੇ ਦਿਨ ਵਿਆਦੀ ਮੈਨੂਅਲ ਤੋਂ ਮਿਲੇ ਸੀ ਉਹ ਸਾਰੇ ਲੋਕ ਸਾਡੇ ਨਾਲ ਨਹੀਂ ਕਿਉਂਕਿ ਉਹਨਾਂ ਨੇ ਬੀਜੇਪੀ ਵੀ ਦੇਖ ਲਿਆ ਉਹਨਾਂ ਦਾ 10 ਸਾਲ ਦੇਖਿਆ ਇਹਨਾਂ ਨੂੰ ਤਾਂ 2.5 ਸਾਲ ਦੇਖ ਲਿਆ ਹੈਗਾ ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਹੈ ਜਿਹਨੂੰ ਵੋਟ ਦੇਣੀ ਚਾਹੀਦੀ ਹੈ। ਮੇਰੇ ਨਾਲ ਉਹਨਾਂ ਦਾ ਜਾ ਰਿਹਾ ਜੀ ਦਾ ਦੇਖਿਆ ਨਾ ਬੰਦਾ ਬੋਲਦਾ ਪਰ ਜਿੰਨਾਂ ਚੁੱਕੋ ਕਿੰਨੇ ਘੱਟ ਹੈ। ਇਹ ਇੱਕ ਇੱਕ ਦੇ ਨਾਲ ਹੀ ਹੋਏ ਹੋਏ ਹੈਗੇ। ਸੋ ਜੋ ਕੰਮ ਨਹੀਂ ਕੀਤਾ ਇਹ ਤੋਂ ਗੱਲ ਕਰ ਰਹੇ ਹੈ ਕਿ ਉਹਦੇ ਲੱਗਦਾ ਵੀ ਕਹਿੰਦੇ ਡਿਗਰੀ ਦੀ ਲੋੜ ਨਹੀਂ ਚਾਹੀਦੀ ਬਿਲਕੁਲ ਦੇਖੋ ਇਹ ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ ਦੇਖੋ ਸਾਡੇ ਪ੍ਰਧਾਨ ਮੰਤਰੀ ਸਾਡਾ ਸਰ ਦਾ ਪ੍ਰਧਾਨ ਮੰਤਰੀ ਹੁੰਦਾ ਚਾਹੇ ਇਹ ਅਸੀਂ ਕਿਸੇ ਪਾਰਟੀ ਚਲੀ ਜਾਓ ਸਰ ਦਾ ਪ੍ਰਧਾਨ ਮੰਤਰੀ ਆ ਅਸੀਂ ਸਿਰਫ ਇਹਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਬੰਡ ਤੇ 1 ਲੱਖ ਰੁਪਏ ਸਾਲਾਨਾ ਦੀ ਮਦਦ ਕਰਾਂਗੇ ਹੁਣ ਉਹ ਕਹਿ ਰਿਹਾ ਪੈਸਾ ਪਾਕਿਸਤਾਨ ਭੇਜਣਗੇ ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਹੈ ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕੀ ਇਹ ਗੱਲ ਬਣੀ ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹੁਣ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਿਹਾ ਅੱਛਾ ਪ੍ਰਧਾਨ ਮੰਤਰੀ ਜੀ ਔਰ ਪਾਜਬਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲਬਾਤ ਕਿਤੇ ਹੋਰ ਲੈ ਜਾਣਾ ਮੇਰੇ ਰੇਕਾਰ ਗ੍ਰੀਟ ਮੈਂ ਲੈ ਕੇ ਆਇਆ ਹਾਂ ਕਾਫੀ ਬਚਾਣ ਦੀ। ਕਿਹਾ ਜਿਹੜੀਆਂ ਇਹ ਲੱਗੀਆਂ ਉਹਨਾਂ ਦੇ ਨੇ। ਕਿ ਉਹਨਾਂ ਦਾ ਸ਼ੌਂਕ ਨਹੀਂ। ਬਹੁਤ ਵਧੀਆ ਤੁਸੀਂ ਹੁਣੇ ਹੀ ਬੂਟੀਆਂ ਬਹੁਤ ਜ਼ਿਆਦਾ ਬੈਠੀਆਂ ਸੀ। ਉਹ ਉਹਨਾਂ ਨੇ ਤਾਂ ਮੈਨੂੰ ਇੱਕ ਮੰਗ ਤੋਂ ਦਿੱਤਾ। ਕਿ ਸਾਡੇ ਨੂੰ ਮਜ਼ਦੂਰੀ 400 ਵਧ ਦੇ ਦਿਓ। ਕਰ ਦਿਓ। ਜਦੋਂ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਸਾਡਾ ਫੈਸਲਾ ਹੀ ਆ। ਉਹ ਤਾਂ ਕਹਿ ਨਹੀਂ। ਹਾਂ ਤਾਂ ਜਿੰਨੇ ਦੀ ਅਸੀਂ ਤਾਂ ਇਹੀ ਚਾਹਨੇ ਹਾਂ। ਔਰ ਕੁਝ ਸਾਜੇ ਦੇ ਦਿਵਾ ਦਿਓ। ਹਸਾਉਂਦੇ ਦੋਸਤ ਵੀ ਨਹੀਂ। ਪੰਜਾਬ ਦੀ ਬੜੀ ਸਥਿਤੀ ਸੀਗੀ ਵੀ ਕੀ ਕੀ ਮਤਲਬ ਕਰੂ ਉਹ ਸਪਸ਼ਟ ਹੋ ਗਿਆ ਜੀ ਜਬਾੜ ਜੀ ਬੜੇ ਪੀਅਰ ਹੋ ਗਿਆ ਅਸੀਂ ਇੰਡੀਆ ਕਾਂਗਰਸ ਦੇ ਵਿੱਚ ਹਾਂ ਪੰਜ ਬਾਦੀ ਪਾਰਟੀ ਦੇ ਨੈਸ਼ਨਲ ਲੀਡਰਸ਼ਿਪ ਦੇ ਯਾਦਗੀਰ ਹੁਕਮ ਹੈ ਕਿ ਕੁਝ ਸਿਲੈਕਟਡ ਸੀਟਾਂ ਤੇ ਪੰਜਾਬ ਦੇ ਵਿੱਚ ਸਿਲੈਕਟਡ ਕੈਂਡੀਡੇਟਾਂ ਨਾਲ ਮਦਦ ਕਰਨੀ ਹੈ ਮੱਤੇ ਘਰ ਸਾਥੋਂ ਅਸੀਂ ਇਹ ਤਿਆਰੀ ਕੀਤਾ ਫੈਸਲਾ ਕੀਤਾ ਕਿ ਅਸੀਂ ਡਾਕਟਰ ਰਾਮ ਸਿੰਘ ਦਾ ਸਾਥ ਦੇਣਾ ਉਹਨਾਂ ਨੂੰ ਜ਼ਿੰਦਗੀ ਤੇ ਕੋ ਜਨ ਆਦੂ ਜੁਤ ਅਸੂਤ ਕਰਨੇ ਹਨ ਆਨੇ ਇੰਡੀਆ ਗੱਠਨ ਦੇ ਵਿੱਚ 13 ਦੇ 13 ਸਿੱਟਾ ਨੇ ਚਾਹੇ ਕਿਸੇ ਉਪਰ ਇਹਦਾ ਗੁਨਾ ਪਾ ਕੇ ਜੋ ਹੈ ਇਹਦੀ ਮਾਦੀ 파ਦੀ ਲੱਗ ਜਾਵੇ ਜੇ ਕੋ ਸਾਨੂੰ ਲੱਗੇਗਾ ਕਿ 파ਟੀ ਕਮਜ਼ੋਰ ਹੈ ਕੋ ਸਾਨੂੰ ਕੈਂਡੀਅਰ ਕਮਜ਼ੋਰ ਲੱਗਦਾ ਹੈ ਤਾਂ ਇਹ ਸਮਾਜਵਾਦੀ 파ਟੀ ਬਨੋ ਦਾ ਪੂਰੇ ਜੋਰ ਨਾਲ ਸਮਰਥਨ ਕਰਕੇ ਉਹਨਾਂ 13 ਵੀ 13 ਸਿੱਟਾ ਇੰਡੀਆ ਗੱਠਨ ਦੇ ਵਿੱਚ ਬਣਾਉਂਦੇ ਹੈ